ਹੇਮਾ ਕਮੇਟੀ ਰਿਪੋਰਟ ਜਾਰੀ ਹੋਣ ਤੋਂ ਬਾਅਦ ਕਈ ਅਦਾਕਾਰਾਂ ਸਾਹਮਣੇ ਆ ਕੇ ਜਿਨਸੀ ਸ਼ੋਸ਼ਣ ਖਿਲਾਫ ਆਵਾਜ਼ ਉਠਾਈ ਹੈ। ਇਸ ਦੌਰਾਨ ਸ਼ਿਲਪਾ ਸ਼ਿੰਦੇ ਨੇ ਵੀ ਫਿਲਮ ਨਿਰਮਾਤਾ ਤੇ ਜਿਨਸੀ ਸ਼ੋਸ਼ਣ ਦੇ ਦੋਸ਼ ਲਾਏ ਨੇ। ਖਤਰੋਂ ਕਾ ਖਿਲਾੜੀ 14 ਦੇ ਨਾਲ ਸੁਰਖੀਆਂ ਬਟੋਰ ਰਹੀ ਸ਼ਿਲਪਾ ਸ਼ਿੰਦੇ ਨੇ ਦੱਸਿਆ ਕਿ ਕਿਵੇਂ ਸੰਘਰਸ਼ ਦੇ ਦਿਨਾਂ ਦੇ ਵਿੱਚ ਉਹ ਆਡੀਸ਼ਨ ਲਈ ਗਈ ਅਤੇ ਉੱਥੇ ਉਸ ਨੂੰ ਇੱਕ ਫਿਲਮਕਾਰ ਨੂੰ ਰਿਝਾਉਣ ਦੇ ਲਈ ਕਿਹਾ ਗਿਆ ਅਤੇ ਉਹਨਾਂ ਕਰੀਬ 25 ਸਾਲ ਦਾ ਜਿਹੜਾ ਆਪਣਾ ਬੁਰਾ ਅਨੁਭਵ ਸਾਂਝਾ ਕੀਤਾ ਹੈ। ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਹ ਮੇਰੇ ਸੰਘਰਸ਼ ਦੇ ਦਿਨਾਂ ਦੀ ਗੱਲ ਹੈ, 1998-99 ਦੇ ਆਸ-ਪਾਸ ਦੀ। ਮੈਂ ਨਾਮ ਨਹੀਂ ਲੈ ਸਕਦੀ, ਪਰ ਉਹਨਾਂ ਮੈਨੂੰ ਕਿਹਾ, ਤੁਸੀਂ ਇਹ ਕੱਪੜੇ ਪਾਓ ਅਤੇ ਇਹ ਸੀਨ ਕਰੋ। ਉਹਨਾਂ ਮੈਨੂੰ ਕਿਹਾ ਕਿ ਇਸ ਦ੍ਰਿਸ਼ ਵਿੱਚ ਉਹ ਮੇਰੇ ਬੌਸ ਨੇ ਅਤੇ ਮੈਂ ਉਹਨਾਂ ਨੂੰ ਰਿਝਾਉਣਾ ਹੈ ਤੇ ਉਦੋਂ ਮੈਂ ਕਾਫੀ ਮਾਸੂਮ ਸੀ, ਇਸ ਲਈ ਮੈਂ ਉਹ ਦ੍ਰਿਸ਼ ਕੀਤਾ। ਉਹ ਸ਼ਖਸ ਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਅਤੇ ਮੈਂ ਬਹੁਤ ਡਰ ਗਈ। ਮੈਂ ਉਹਨਾਂ ਧੱਕਾ ਦਿੱਤਾ ਅਤੇ ਉੱਥੋਂ ਭੱਜ ਗਈ। ਸ਼ਿਲਪਾ ਸ਼ਿੰਦੇ ਨੇ ਅੱਗੇ ਕਿਹਾ, ਸਿਕਿਉਰਿਟੀ ਸਟਾਫ ਨੂੰ ਅਹਿਸਾਸ ਹੋਇਆ ਕਿ ਕੀ ਹੋਇਆ ਤੇ ਤੁਰੰਤ ਹੀ ਉਹਨਾਂ ਨੇ ਮੈਨੂੰ ਉੱਥੋਂ ਚਲੇ ਜਾਣ ਲਈ ਕਿਹਾ। ਉਹਨਾਂ ਸੋਚਿਆ ਕਿ ਮੈਂ ਹੰਗਾਮਾ ਕਰਾਂਗੀ ਤੇ ਮਦਦ ਲਈ ਪੁਕਾਰਾਂਗੀ। ਫਿਲਮ ਨਿਰਮਾਤਾ ਦਾ ਨਾਂ ਲਏ ਬਿਨਾਂ ਉਹਨਾਂ ਦੱਸਿਆ ਕਿ ਉਹ ਹਿੰਦੀ ਫਿਲਮ ਇੰਡਸਟਰੀ ਤੋਂ ਨੇ ਅਤੇ ਮੈਂ ਉਹ ਦ੍ਰਿਸ਼ ਕਰਨ ਲਈ ਰਾਜ਼ੀ ਹੋ ਗਈ ਕਿਉਂਕਿ ਉਹ ਵੀ ਇੱਕ ਅਦਾਕਾਰ ਸਨ। ਸੋ ਮੈਂ ਝੂਠ ਨਹੀਂ ਬੋਲ ਰਹੀ, ਪਰ ਮੈਂ ਉਹਨਾਂ ਦਾ ਨਾਮ ਨਹੀਂ ਲੈ ਸਕਦੀ। ਉਹਨਾਂ ਦੇ ਬੱਚੇ ਮੇਰੇ ਤੋਂ ਛੋਟੇ ਨੇ ਤੇ ਜੇ ਮੈਂ ਉਹਨਾਂ ਦਾ ਨਾਮ ਲਿਆ ਤਾਂ ਉਹਨਾਂ ਨੂੰ ਅਤੇ ਉਹਨਾਂ ਦੇ ਬੱਚਿਆਂ ਨੂੰ ਵੀ ਕਸ਼ਟ ਹੋਵੇਗਾ। ਸੋ ਸਾਲਾਂ ਬਾਅਦ ਦੁਬਾਰਾ ਫਿਲਮ ਮੇਕਰ ਨੂੰ ਉਸ ਨੂੰ ਸ਼ਿਲਪਾ ਸ਼ਿੰਦੇ ਮਿਲੀ ਸੀ। ਉਹਨਾਂ ਦੱਸਿਆ ਕਿ ਕਈ ਸਾਲਾਂ ਬਾਅਦ ਹੈ ਜਿਹੜਾ ਉਹ ਦੁਬਾਰਾ ਉਸ ਫਿਲਮ ਨਿਰਮਾਤਾ ਨੂੰ ਮਿਲੀ। ਇਸ ਬਾਰੇ ਉਹ ਅਦਾਕਾਰਾ ਨੂੰ ਨਹੀਂ ਪਛਾਣ ਸਕੀ। ਜੀ ਹਾਂ, ਉਹਨਾਂ ਸ਼ਿਲਪਾ ਨੂੰ ਫਿਲਮ ਦੇ ਵਿੱਚ ਰੋਲ ਵੀ ਆਫਰ ਕੀਤਾ, ਪਰ ਅਦਾਕਾਰਾ ਨੇ ਇਨਕਾਰ ਕਰ ਦਿੱਤਾ। ਸ਼ਿਲਪਾ ਸ਼ਿੰਦੇ ਨੇ ਕਿਹਾ ਕਿ ਇੰਡਸਟਰੀ ਦੇ ਵਿੱਚ ਕਈ ਲੋਕਾਂ ਦੇ ਨਾਲ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.